ਦੇ ਨਾਲ ਲੱਗਦੇ ਪਿੰਡ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ਦੋਸ਼ ਲਗਾਇਆ ਗਿਆ ਕਿ ਪ੍ਰੇਮ ਵਿਵਾਹ ਹੋਣ ਦੇ ਕਾਰਨ ਲੜਕੀ ਦੇ ਭਰਾ ਅਤੇ ਉਸ ਦੇ ਪਰਿਵਾਰ ਦੇ ਵੱਲੋਂ ਉਹਨਾਂ ਦੇ ਘਰ ਦੇ ਉੱਤੇ ਇੱਟਾਂ ਰੋੜੇ ਚਲਾਏ ਗਏ। ਦੱਸ ਦਈਏ, ਗੱਲਬਾਤ ਕਰਦੇ ਹਾਂ ਪੀੜਤ ਸਾਹਿਬ ਸਿੰਘ ਅਤੇ ਉਸ ਦੀ ਭੈਣ ਦਾ ਕਹਿਣਾ ਸੀਗਾ ਕਿ ਉਹ ਪਿੰਡ ਕਾਲੇ ਦੇ ਰਹਿਣ ਵਾਲੇ ਹਨ ਅਤੇ ਕੁਝ ਸਮੇਂ ਪਹਿਲਾਂ ਉਹਨਾਂ ਦਾ ਪ੍ਰੇਮ ਵਿਆਹ ਹੋਇਆ ਸੀ, ਜਿਸ ਤੋਂ ਬਾਅਦ ਲੜਕੀ ਦੇ ਘਰਦਿਆਂ ਦੇ ਵੱਲੋਂ ਰੰਜਿਸ਼ ਦੇ ਤਹਿਤ ਉਹਨਾਂ ਤੇ ਲਗਾਤਾਰ ਹਮਲੇ ਕੀਤੇ ਜਾ ਰਹੇ ਸੀ। ਤਾਂ ਅੱਜ ਵੀ ਜਦੋਂ ਉਹ ਘਰੋਂ ਬਾਹਰ ਨਿਕਲੇ ਤਾਂ ਲੜਕੀ ਦੇ ਭਰਾ ਦੇ ਕੁਝ ਸਾਥੀਆਂ ਨੇ ਉਹਨਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਬਾਅਦ ਦੇ ਵਿੱਚ ਘਰੇ ਉਹਨਾਂ ਦੇ ਇੱਟਾਂ ਰੋੜੇ ਵੀ ਚਲਾਏ। ਇਹ ਸਾਰੀ ਜਾਣਕਾਰੀ ਪੁਲਿਸ ਨੂੰ ਵੀ ਦਿੱਤੀ ਗਈ ਤਾਂ ਮੌਕੇ ਤੇ ਪੁਲਿਸ ਵੀ ਤਫਤੀਸ਼ ਕਰਨ ਦੇ ਵਾਸਤੇ ਪਹੁੰਚੀ। ਤਾਂ ਹੁਣ ਲਗਾਤਾਰ ਪੁਲਿਸ ਇਸ ਮਾਮਲੇ ਦੇ ਵਿੱਚ ਕਾਰਵਾਈ ਕਰ ਰਹੀ ਹੈ। ਇਸ ਮਾਮਲੇ ਤੇ ਐਸਐਚਓ ਦਾ ਕੀ ਕਹਿਣਾ ਸੀ, ਉਹ ਵੀ ਤੁਸੀਂ ਸੁਣ ਲਓ।
ਕੀ ਨਾਮ ਤੁਹਾਡਾ?
ਜੀ, ਸਾਹਿਬ ਸਿੰਘ ਮੇਰਾ ਨਾਂ ਆ ਜੀ।
ਕਿਹੜਾ ਪਿੰਡ ਤੁਹਾਡਾ?
ਪਿੰਡ ਕਾਲੇ, ਭਾਈ ਜਾਤਾ ਸਿੰਘ ਨਗਰ, ਮੁਹੱਲਾ ਮੱਖੀ ਵਾਲੇ।
ਕੀ ਗੱਲ ਹੋਈ ਹੈ ਜਿਹਦੇ ਤੁਹਾਡੇ ਘਰ ਇੱਥੇ ਗਲੀ?
ਗੱਲ ਸਰ ਕੁਛ ਨਹੀਂ ਹੋਈ ਜੀ, ਅਸੀਂ ਦੋਵੇਂ ਭਰਾ ਜਾ ਰਹੇ ਹਾਂ, ਛੇਹਰਟੇ ਕਿਸੇ ਕੰਮ ਨੂੰ ਜਾ ਰਹੇ ਸੀ ਔਰ ਰਸਤੇ 'ਚ ਇਸ ਮੁੰਡਾ ਮਕੈਨੀਕਲ ਹੀ ਜਿਹੜਾ ਇਹ ਵਿਸ਼ਾਲ ਸਿੰਘ ਸ਼ਾਲੀ, ਇਹ ਕੰਮ ਕਰਨ ਦਿਆ ਸੀਗਾ ਆਪਣਾ, ਮਕੈਨੀਕਲ ਦੀ ਦੁਕਾਨ ਹੈ, ਉੱਥੇ ਕੰਮ ਕਰਦਾ ਕਿਸੇ ਕੋਲ। ਤੇ ਇਹਦਾ ਧਿਆਨ ਪੈ ਗਿਆ ਸਾਡੇ ਵੱਲ ਜੀ ਵੀ ਆਉਂਦੇ ਆ। ਇਹ ਜਿੰਨਾ ਚਿਰ ਅਸੀਂ ਵਰਲਡ ਲਾਈਨ ਕਲੱਬ ਤੱਕ ਪਹੁੰਚ ਨਹੀਂ ਗਏ, ਇਹਦਾ ਧਿਆਨ ਸਾਡੇ ਵੱਲ ਹੀ ਰਿਹਾ, ਉਧਰ ਵੇਂਦਾ ਹੀ ਰਿਹਾ, ਵੇਂਦਾ ਰਿਹਾ। ਫਿਰ ਇਹਨੇ ਗਾਲ ਕੱਢੀ, ਕਹਿੰਦਾ ਤੁਹਾਡੀ ਐਂ ਕਰਕੇ ਇਹਨੇ ਕਿਹਾ ਵਾ। ਫਿਰ ਅਸੀਂ ਮੁੜ ਕੇ ਆਏ ਆ, ਮੇਰਾ ਛੋਟਾ ਭਰਾ ਵੇਖ ਲਿਆ ਉਹਨੇ ਨੂੰ ਗਾਲ ਕੱਢਦੇ ਨੂੰ। ਆਏ ਆ ਤੇ ਭਾਜੀ ਉੱਥੇ ਗੱਲਬਾਤ ਹੋਈ ਆ ਜੋ ਵੀ, ਅਸੀਂ ਪੁੱਛਿਆ ਕਿ ਵੀ ਕਿਹੜੀ ਗੱਲੋਂ ਗਾਲ ਕੱਢੀ ਉਹ ਤੋਂ, ਗਾਲ ਕਿਉਂ ਕੱਢੀ ਆ? ਤੇ ਉਹ ਦੁਕਾਨ ਵਾਲੇ ਵੀ ਉੱਠ ਕੇ ਆ ਗਏ, ਕਹਿੰਦੇ ਭਾਜੀ ਕੋਈ ਗੱਲ ਨਹੀਂ, ਇਹਨੂੰ ਸਮਝਾਉਂਦੇ ਆ, ਬੱਚਾ ਕੋਈ ਗੱਲ ਨਹੀਂ, ਸਮਝਾ ਦਿੰਦੇ ਆ। ਜੋ ਅਸੀਂ ਇਹ ਕਿਉਂਕਿ ਇਹਦੇ ਹੱਥ 'ਚ ਰਾੜ ਸੀਗੀ, ਰਾੜ ਮਾਰਨ ਲੱਗਾ ਸੀ, ਪਰ ਚਲੋ ਲਾਗੋਂ ਬਚਾਅ ਹੋ ਗਿਆ, ਫੜ ਲਈ ਸਾਡੇ ਛੋਟੇ ਬ੍ਰਦਰ ਨੇ ਮੇਰੇ ਨੇ। ਬਸ ਕੋਈ ਗੱਲ ਨਹੀਂ, ਜਦੋਂ ਚਲੋ ਲੋਕਾਂ ਨੇ ਛਡਾਇਆ, ਉਹ ਦੁਕਾਨ ਵਾਲਿਆਂ ਨੇ ਛੁਡਾਇਆ ਛੁਡਾਇਆ, ਆਪਾਂ ਚੱਲ ਗਏ, ਆਪਾਂ ਗਏ, ਕੋਈ ਗੱਲ ਨਹੀਂ। ਬਾਅਦ ਵਿੱਚ ਕੁਛ 4 ਕੁ ਦਾ ਟਾਈਮ ਸੀਗਾ, ਇਹ ਆਪਣੀ ਮੰਮੀ ਨੂੰ ਲੈ ਗਿਆ, ਨਾਲ ਆਪਣੇ ਭਰਾ ਨੂੰ ਲੈ ਗਿਆ ਦੋ ਨੂੰ, ਤੇ ਨਾਲ ਇਹਦੇ 15-20 ਮੁੰਡੇ ਹੈਗੇ ਸੀਗੇ। ਭਾਜੀ ਇਹਨਾਂ ਨੇ ਮੁੜ ਕੇ ਸਾਡੇ ਤੇ ਹਮਲਾ ਬੋਲਤਾ। ਕੋਈ ਗੱਲ ਨਹੀਂ ਕੀਤੀ, ਕੋਈ ਇਹਨਾਂ ਨੇ ਕੋਈ ਬਾਤ ਨਹੀਂ ਕੀਤੀ। ਸਾਡੇ ਅੰਦਰ ਆਏ ਆ, ਇਹ ਆਉਂਦੇ ਹੀ ਡੈ ਪਏ, ਇਹਦੇ ਗਾਲੀ ਗਲੋਚ ਕਰਨ ਡੈ ਪਏ ਆ। ਪਿੱਛੇ ਜਿਹੜੇ ਮੁੰਡੇ ਸੀਗੇ ਉਹਨਾਂ ਨੇ ਮੁੜ ਕੇ ਵੱਟੇ ਮਾਰਨੇ ਸ਼ੁਰੂ ਕਰਤੇ ਜੀ। ਬਸ ਅਸੀਂ ਫਿਰ ਧੱਕੇ ਧੁੱਕੇ ਮਾਰ ਕੇ ਬਾਹਰ ਕੱਢਿਆ ਇਹਨਾਂ ਨੂੰ ਤੇ ਮੁੜ ਕੇ ਫਿਰ ਅਸੀਂ ਵੀ ਚਲੋ ਆਪਣਾ ਬਚਾਅ ਕਰਨਾ ਸੀਗਾ, ਕੀਤਾ ਜੀ ਮੁੜ ਕੇ ਜੋ ਵੀ ਆ। ਪਰ ਸੱਟਾਂ ਸੁੱਟਾਂ ਸਾਡੇ ਮੇਰੀ ਸਿਸਟਰ ਦੇ ਵੀ ਸੱਟ ਲੱਗ ਗਈ ਆ, ਇੱਕ ਦੇ ਲੱਕ 'ਚ ਸੱਟ ਲੱਗੀ ਆ, ਇੱਕ ਦੇ ਗਿੱਟੇ ਤੇ ਵੱਜੀ ਆ, ਮੇਰੇ ਪੈਰ ਤੇ ਸੱਟ ਲੱਗੀ ਆ, ਮੇਰੇ ਬ੍ਰਦਰ ਦੇ ਕੰਨ ਤੇ ਮਾਰੀ ਆ ਜੀ, ਮੇਰੇ ਤਾਏ ਦੇ ਮੁੰਡੇ ਦੇ ਸਿਰ 'ਚ ਸੱਟ ਲੱਗੀ ਆ ਵੱਟਾ। ਝਗੜੇ ਦਾ ਕਾਰਨ ਸਰ ਕੁਝ ਵੀ ਨਹੀਂ ਆ, ਸਾਡਾ ਕੋਈ ਝਗੜਾ ਹੀ ਨਹੀਂ ਹੈਗਾ ਇਹਨਾਂ ਨਾਲ। ਰੰਜਿਸ਼ ਬਸ ਇਹੋ ਹੀ ਰੱਖਦੇ ਆ ਕਿ ਇਹ ਉਹਨਾਂ ਦੇ ਜਿੰਨਾ ਮੇਰੀ ਵਾਈਫ ਦੇ ਭਰਾਵਾਂ ਦੇ ਨਾਲ ਰਹਿੰਦੇ ਆ ਔਰ ਰਹਿੰਦੇ ਆ ਤੇ ਬਸ ਉਸੇ ਰੰਜਿਸ਼ ਨਾਲ ਮੇਰੀ ਕੋਰਟ ਮੈਰਿਜ ਹੋਈ ਆ ਜੀ।
ਬਸ ਇਹੀ ਚੱਕਰ ਹੈ, ਹੋਰ ਕੋਈ ਗੱਲ ਨਹੀਂ ਆ। ਤੇ ਨਾ ਕੋਈ ਸਾਡਾ ਕੋਈ ਇਹਨਾਂ ਦੀ ਪੁਰਾਣੀ ਕੋਈ ਰੰਜਿਸ਼ ਹੈ, ਨਾ ਕੋਈ ਝਗੜਾ ਹੈ, ਬਸ ਇਹ ਉਹਨਾਂ ਦੇ ਨਾਲ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਜੀ ਕਿ ਜੋ ਸਾਡੀ ਪਹਿਲਾਂ ਵੀ ਮੇਰਾ ਝਗੜਾ ਹੋਇਆ ਸੀਗਾ ਮੇਰਾ ਸਹੁਰੇ ਪਰਿਵਾਰ ਨਾਲ, ਇਹ ਪੁਲਿਸ ਨੇ ਉਹਦੀ ਵੀ ਕੋਈ ਸੁਣਵਾਈ ਨਹੀਂ ਕੀਤੀ, ਕਿਉਂਕਿ ਆਪਾਂ ਸੀਪੀ ਸਾਹਿਬ ਦੇ ਹੀ ਗਏ ਹਾਂ, ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ ਸਾਡੀ ਹਾਲੇ ਤੱਕ। ਤੇ ਆਇਆ ਹੁਣ ਵੀ ਕੋਈ ਪੁਲਿਸ ਨਹੀਂ ਆਈ, ਕੋਈ ਕਿਸੇ ਨੇ ਗੱਲ ਨਹੀਂ ਬਾਤ ਨਹੀਂ। ਆਪਾਂ ਦਰਖਾਸਤ ਉੱਥੇ ਦੇ ਕੇ ਆਏ ਆ, ਹਾਲੇ ਤੱਕ ਕੋਈ ਕਿਸੇ ਦੀ ਕਾਲ ਨਹੀਂ, ਕੋਈ ਫੋਨ ਨਹੀਂ, ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ, ਕਿਸੇ ਨੇ ਪੁੱਛਿਆ ਵੀ ਨਹੀਂ ਆਣ ਕੇ ਵੀ ਕਿਉਂ ਹੋਇਆ, ਕਿਹੜੀ ਗੱਲੋਂ ਹੋਇਆ, ਕਿੱਦਾਂ ਹੋਇਆ।
ਤੁਹਾਨੂੰ ਕੀ ਲੱਗਦਾ, ਤੁਹਾਡੇ ਤੇ ਕੋਈ ਖਤਰਾ ਖੁਤਰਾ ਹੈ?
ਖਤਰਾ ਬਹੁਤ ਹੈ ਜੀ ਸਾਨੂੰ, ਮਤਲਬ ਕਿ ਸਾਨੂੰ ਧਮਕੀਆਂ ਸ਼ਰੇਆਮ ਦੇ ਕੇ ਗਏ ਆ ਇੱਥੇ ਆ। ਉਹਨਾਂ ਦੀ ਮਾਂ ਵੀ ਕਹਿ ਗਈ ਆ, ਤੁਸੀਂ ਰਾਤ ਬਰਾਤੇ ਨਿਕਲਦੇ ਜੇ ਕੋਈ ਸਾਡੇ ਮੁੰਡੇ, ਉਹਨਾਂ ਦੇ ਮੁੰਡਿਆਂ ਨੇ ਵੀ ਕਹੀ ਇੰਨੀ ਗੱਲ, ਕੋਈ ਗੱਲ ਨਹੀਂ, ਤੁਹਾਨੂੰ ਬਾਹਰ ਹੀ ਵੇਖਾਂਗੇ, ਕੋਈ ਗੱਲ ਨਹੀਂ। ਇਹ ਤੇ ਹੁਣ ਜਾਂ ਅਸੀਂ ਬਚਾਂਗੇ ਜਾਂ ਤੁਸੀਂ ਬਚੋਗੇ।
ਕੀ ਮੰਗ ਤੁਹਾਡੀ?
ਮੰਗ ਸਾਡੀ ਇਹੋ ਜੀ, ਸਾਡੀ ਸੁਣਵਾਈ ਹੋਵੇ, ਇਹਨਾਂ ਬੰਦਿਆਂ ਤੇ ਪਰਚੇ ਕੀਤੇ ਜਾਣ ਜਿਹੜੀਆਂ ਸਾਨੂੰ ਸੱਟਾਂ ਲਾਈਆਂ, ਸਾਡੇ ਘਰ ਆਣ ਕੇ ਗਲ ਪਏ ਆ। ਆਪ ਤੁਸੀਂ ਵੇਖ ਹੀ ਲਿਆ ਸਾਡੇ ਵੱਟੇ ਕਿਸ ਤਰ੍ਹਾਂ ਖਿਲਰੇ ਆ ਜੀ, ਘਰ ਵਿੱਚ ਵੀ ਖਿਲਰੇ ਆ ਤੇ ਬਾਹਰ ਵੀ ਖਿਲਰੇ ਆ। ਤੇ ਇਹ ਚੱਕਰ ਜੇ ਬਾਕੀ ਅਸੀਂ ਚਾਹੁੰਦੇ ਪੁਲਿਸ ਕੋਲ ਇਹੋ ਮੰਗ ਕਰਦੇ ਆ ਕਿ ਸਾਡੀ ਸੁਣਵਾਈ ਹੋਵੇ ਜੀ। ਮੈਨੂੰ ਖਤਰਾ ਹੈ, ਮੇਰੇ ਪਰਿਵਾਰ ਨੂੰ ਖਤਰਾ ਸਾਰੇ।
ਮੈਂ ਪਿੰਡ ਕਾਲੇ ਮੱਖੀ ਮਹੱਲਾ ਭਾਈ ਜੱਤਾ ਸਿੰਘ ਨਗਰ।
ਅੱਜ ਕੀ ਹੋਇਆ ਯਾਰ ਘਰੇ ਤੁਹਾਡੇ?
ਅੱਜ ਇੱਥੇ ਦੋਵੇਂ ਭਰਾ ਜਾ ਰਹੇ ਸੀ ਬਾਜ਼ਾਰ ਤੇ ਉੱਥੇ ਸ਼ਾਲੀ ਮੁੰਡਾ ਜਿਹੜਾ, ਉਹਦੀ ਦੁਕਾਨ ਹੈ ਮਕੈਨਿਕ ਦੀ, ਉਹ ਦੇਖਦਾ ਪਿਆ ਸੀ ਇਹਨਾਂ ਵੱਲ ਤੇ ਉਹਨੇ ਬਾਅਦ ਚ ਗਾਲ ਕੱਢਤੀ ਇਹਨਾਂ ਨੂੰ ਤੇ ਬਾਅਦ ਵਿੱਚ ਉਹਨੇ ਰਾਟ ਵੀ ਕੱਢੀ, ਇਹਨਾਂ ਦੇ ਮਾਰਨ ਲੱਗਾ। ਉੱਥੇ ਲਾਗੇ ਦੁਕਾਨ ਵਾਲੇ ਸੀ, ਉਹਨਾਂ ਨੇ ਥੋੜਾ ਬਚਾ ਬਚੂ ਕਰਤਾ ਇਹਨਾਂ ਦਾ। ਬਾਅਦ ਵਿੱਚ ਇਹ ਘਰੇ ਆ ਗਏ ਦੋਵੇਂ ਭਰਾ ਤੇ ਇਹਨਾਂ ਦੀ ਮੰਮੀ ਨੂੰ ਲੈ ਆਏ, ਆਪਣੀ ਨੂੰ, ਮੰਮੀ ਨੂੰ ਲੈ ਕੇ ਆਏ ਆ, ਇੱਟਾਂ ਰੋੜੇ ਚਲਾ ਕੇ ਗਏ ਆ। ਕਹਿੰਦੇ ਕਿ ਆਪਣੇ ਮੁੰਡੇ ਬਾਹਰ ਕੱਢੋ, ਸਾਡੇ ਪਾਪਾ ਨੂੰ ਕਹਿੰਦੇ ਬਾਹਰ, ਉਹਨਾਂ ਨਾਲ ਗੱਲ ਕਰਦੇ ਪਏ ਸੀ। ਕਹਿੰਦੇ ਕਿ ਆਪਣੇ ਮੁੰਡੇ ਬਾਹਰ ਕੱਢੋ, ਦੋ ਮੇਰੇ ਆ ਤੇ ਦੋ ਤੁਹਾਡੇ ਆ, ਤੇ ਵੇਖ ਲੈਨੇ ਫਿਰ ਆ ਜਾਓ ਬਾਹਰ ਕੀ ਬਣਦਾ ਵਾ। ਤੇ ਬਾਅਦ ਵਿੱਚ ਇੱਟਾਂ ਰੋੜੇ ਚਲਾ ਚਲੂ ਕੇ ਗਏ ਆ, ਸਾਡੇ ਘਰ ਵੀ ਆ ਗਏ ਆ, ਗੱਡੀ ਤੱਕ ਮਾਰਨ ਪਏ ਸਾਨੂੰ। ਤੇ ਬਾਹਰ ਬਾਹਰ ਹੀ ਇਹਨਾਂ ਨੇ ਬਹੁਤ ਜ਼ਿਆਦਾ ਹਮਲਾ ਕੀਤਾ। ਸਾਡੀ ਹਵੇਲੀ 'ਚ ਹੀ ਪਈਆਂ ਇੱਟਾਂ, ਉਹੀ ਸਾਡੇ ਤੇ ਘਰ ਦੇ ਉੱਪਰ ਚਲਾਈਆਂ ਇਹਨਾਂ ਨੇ।
ਇੱਟਾਂ ਨਾਲ ਜ਼ਖਮੀ?
ਹਾਂਜੀ, ਜ਼ਖਮੀ ਹੋਏ ਆ। ਸਾਹਿਬ ਸਿੰਘ ਦੇ ਵੀ ਲੱਗੀ ਆ ਲੱਤ ਦੇ ਉੱਪਰ, ਇੱਕ ਗਿੱਟੇ ਦੇ ਉੱਪਰ, ਤੇ ਗੁਰਪ੍ਰੀਤ ਸਿੰਘ ਪਿੰਕਾ ਵਾ ਮੇਰਾ ਦੇਰ, ਉਹਦੇ ਕੰਨ ਦੇ ਉੱਪਰ ਇਹਨਾਂ ਨੇ ਸੱਟ ਲਾਈ ਆ। ਤੇ ਮੇਰੀਆਂ ਨਨਾਨਾ ਦੋ, ਇੱਕ ਦੇ ਲੱਕ ਦੇ ਵਿੱਚ ਲਾਈ ਆ, ਇੱਕ ਦੇ ਗਿੱਟੇ ਦੇ ਉੱਪਰ ਲੱਗੀ ਆ ਤੇ ਉਂਗਲ ਦਾ ਅੰਗੂਠਾ ਠੁੱਕ ਗਿਆ ਉਹਦਾ। ਤੇ ਇੱਕ ਮੇਰਾ ਦੇਰ ਆ ਕਾਲੂ ਮੰਤਰੀ, ਕਹਿੰਦੇ ਉਹਨੂੰ ਉਹਦੇ ਸਿਰ ਦੇ ਵਿੱਚ ਸੱਟ ਲਾਈ, ਇਹਨਾਂ ਰੋੜਾ ਮਾਰਿਆ ਵਿਸ਼ਾਲ ਸਿੰਘ ਕਰਨ ਨੇ, ਸੁਖਚੈਨ ਸਿੰਘ ਕਰਨ ਨੇ, ਵਿਸ਼ਾਲ ਸਿੰਘ ਸ਼ਾਲੀ ਨੇ, ਤੇ ਬਸ ਇਹੀ ਆ।
ਤੇ ਹੁਣ ਕੀ ਹੈ, ਬਲਕਿ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਇਹ ਇਹਨਾਂ ਦੇ ਕਾਲੇ ਘੁੰਡਪੁਰ ਵਿੱਚ ਝਗੜਾ ਆ ਦੋ ਪਾਰਟੀਆਂ ਦਾ, ਤੇ ਕੋਈ ਹੈ ਰਿਲੇਟਿਵ ਹੀ ਵੈਸੇ, ਸਹੁਰਾ ਪਰਿਵਾਰ ਨਾਲ ਲੜਾਈ ਹੋਈ। ਜੋ ਐਜ਼ ਪਰ ਦਰਖਾਸਤ ਆਈ, ਉਸ ਹਿਸਾਬ ਨਾਲ ਵਾਚ ਕੇ ਤੇ ਕਾਰਵਾਈ ਕੀਤੀ ਜਾਊ। ਨਹੀਂ, ਇਹ ਦਰਖਾਸਤ ਮਿਲੀ ਹੈ ਜੇ ਆਪਾਂ ਲਾਈਨ ਕਰ ਰਹੇ ਹਾਂ ਡਿਊਟੀ ਅਫਸਰ।
ਕਹਿੰਦੇ ਕਿ ਇਹਨਾਂ ਦਾ ਪਹਿਲੇ ਵੀ ਕਿਤੇ ਝਗੜਾ ਹੋਇਆ, ਉਹਦੇ ਵੀ?
ਪਹਿਲਾਂ ਲਵ ਮੈਰਿਜ ਹੈ ਇਹਨਾਂ ਦੀ ਤੇ ਥੋੜਾ ਪਰਿਵਾਰਕ ਡਿਸਪਿਊਟ ਹੈਗਾ।